ਜੀਵਨ ਮਾਣੂਕੇ ਗਿੱਲ ਵਾਲਾ ਅਜੂਬਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਆ। ਕੌਣ ਆ ਇਹ ਨੌਜਵਾਨ? ਕਹਿੰਦੇ ਦਿਓਰੇ ਵਾਲਾ ਇਸ ਵੇਲੇ ਜੀਵਨ ਮਾਣੂਕੇ ਵਾਲਾ ਆ ਗਿਆ, ਆ ਗਿਆ। ਮਾਣੂਕੇ ਵਾਲੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ।
ਬਾਜ ਗਿੱਲ, ਪਿੰਦਰ ਢਿੱਲੋਂ ਕਪੂਰੇ, ਸ਼ੁਭ ਸੰਧੂ, ਬਿੰਦਰ ਧਾਲੀਵਾਲ, ਜੈਗ ਧਾਲੀਵਾਲ ਉਹਨਾਂ ਦਾ। ਇਹ ਆ ਨੌਜਵਾਨ ਕਹਿੰਦੇ ਮਾਣੂਕੇ ਗਿੱਲਾਂ ਦੀ ਧਰਤੀ ਦਾ ਜੀਵਨ, ਖੇਡ ਕਬੱਡੀ ਦਾ ਅਜੂਬਾ, ਰੇਡ ਪਾਉਣ ਲਈ ਵਧਿਆ ਹੋਇਆ। ਹੁਣ ਵੇਖਦੇ ਹਾਂ ਵੀ ਚਾਰ ਜਾਫੀਆਂ ਦੇ ਵਿੱਚ ਕੌਣ ਦੁੱਤ ਕਰਦਾ ਹੈ। ਵਾਹ ਓਏ ਨੌਜਵਾਨ, ਕੋਸ਼ਿਸ਼ ਵਧੀਆ ਕੀਤੀ ਹੈ। ਲਓ ਸੁਖਦੇਵ ਬਾਊ ਇਸ਼ਾਰਾ ਕਰ ਗਿਆ ਹੈ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ।
ਤੇ ਇਹਨਾਂ ਨੇ ਆਓ ਭਗਤ ਜਿਹੜੀ ਕੀਤੀ ਹੈ, ਮੈਂ ਰਹਿੰਦੀ ਜ਼ਿੰਦਗੀ ਤੱਕ ਜਿੰਨਾ ਚਿਰ ਜ਼ਿੰਦਾ ਰਹਾਂਗਾ, ਮੈਂ ਯਾਦ ਰੱਖਾਂਗਾ ਵੀ ਇਹਨਾਂ ਦੀ ਮਹਿਮਾਨ ਨਵਾਜ਼ੀ ਜਿਹੜੀ ਹੈ ਉਹ ਵੇਖਣ ਯੋਗ ਹੈ। ਅੱਜ ਮਾਨ ਸਨਮਾਨ ਹੋਇਆ, ਮੁਬਾਰਕ ਹੈ। ਲਓ ਕਬੱਡੀ ਮੈਦਾਨ ਦੇ ਨਾਲ ਜੁੜੀਏ ਆਪਾਂ। ਅਗਲੀ ਰੇਡ ਜੀਵਨ ਮਾਣੂਕੇ ਵਾਲਾ ਔਰ ਦੂਸਰੇ ਪਾਸੇ ਕੌਣ? ਇਹ ਜਤਿੰਦਰ ਹੈ, ਇਹ ਜਤਿੰਦਰ ਹੈ ਝਾੜ ਸਾਹਿਬ ਵਾਲਾ। ਹੁਣ ਟੱਕਰ ਦੀ ਕੋਸ਼ਿਸ਼ ਕਰਦਾ ਮੁੰਡਾ ਆ, ਸੱਜੇ ਖੱਬੇ ਹੁੰਦਾ ਮਾਣੂਕੇ ਵਾਲਾ ਜੀਵਨ।
ਪੁਆਇੰਟ ਜੀਵਨ ਦਾ ਚੱਲਦੇ ਮੈਚ ਦਾ।
ਰਾਮ ਭਗਤ ਸਰਾਭਾ ਸਿੰਘ ਦੇ ਬੰਨ੍ਹ ਕੇ ਕਫਨ ਸਿਰ ਮੌਤ ਚ ਨਾ ਤਰਦੇ, ਕਦੀ ਵਾਰ ਨਾ ਕਰੀਏ ਮਜ਼ਲੂਮਾਂ ਤੇ, ਰਹੀਏ ਗਊ ਗਰੀਬ ਦੀ ਬਾਂਹ ਫੜਦੇ। ਗੁੜ੍ਹਤੀ ਦਿੱਤੀ ਆ ਬਾਬੇ ਦੀਪ ਸਿੰਘ ਨੇ, ਜਿਹੜੇ ਰਹੇ ਨੇ ਤਲੀ ਤੇ ਸੀਸ ਧਰਦੇ। ਦਿਲੋਂ ਪਿਆਰ ਕਰੀਦਾ ਸੱਜਣਾਂ ਨੂੰ, ਅਸੀਂ ਲੋਕ ਵਿਖਾ।
ਇਸ ਫਲਾਈਟ ਦੇ ਜ਼ਰੀਏ ਓਏ ਬਿਊਟੀਫੁਲ ਕੈਨੇਡਾ ਮੇਰੇ ਵੀਰਿਓ, ਆਹ ਦੇਖਿਓ ਵੀ ਇਸ ਸਮੇਂ ਜੀਵਨ ਹੈ ਕਬੱਡੀ ਦਾ ਅਜੂਬਾ। ਰਾਜਾ ਖੇਲਾ ਲਿਖਦਾ ਵੀ ਹਲਕਾ ਸ਼ਰੀਰ ਮੁੰਡਾ ਹੱਦ ਕਰੀ ਜਾਂਦਾ ਏ, ਆਪਣੇ ਸ਼ਰੀਰ ਨਾਲੋਂ
ਵੱਧ ਕਰੀ ਜਾਂਦਾ ਏ, ਆਪਣੇ ਸ਼ਰੀਰ ਨਾਲੋਂ ਵੱਧ ਕਰੀ ਜਾਂਦਾ ਏ। ਗੱਲਾਂ ਐਨ ਕਹਿੰਦੇ ਟਿਕਾਣੇ ਆ। ਆਹ ਰੇਡ ਪਾਉਣ ਲਈ ਮੋਹਸਨ ਬਲਾਲ ਢਿੱਲੋਂ ਲੈ।
ਅਗਲੀ ਕਬੱਡੀ ਇਸ ਸਮੇਂ ਜੀਵਨ ਮਾਣੂਕੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪਤਲਾ ਜਿਹਾ ਸ਼ਰੀਰ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ, ਤੁਰੇ ਜੋ ਨਾਗ ਨਸ਼ੀਲਾ ਏ, ਤੁਰੇ ਜੋ ਨਾਗ ਨਸ਼ੀਲਾ ਏ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਜੀਵਨ ਗਾਖਲਾਂ ਵਾਲੇ ਮਾਨੀ ਦੀ ਯਾਦ ਦਿਵਾਉਂਦਾ ਗਰਾਊਂਡ ਦੇ ਵਿੱਚ। ਲਓ ਖੇਡ ਮੈਦਾਨ।
ਮੈਂ ਦੇਖਦਾ ਵੀ ਐਨ ਗੁਲਾਬੀ ਰੰਗ ਦੀ ਪੱਗ, ਚਿੱਟੇ ਰੰਗ ਦਾ ਕੁੜਤਾ ਚਾਦਰਾ ਤੇ ਚੌਂਕੜੀ ਮਾਰ ਕੇ ਬੈਠਾ ਸਾਡਾ ਵੱਡਾ ਬਾਈ ਹਰਜੀਤ ਗਿੱਲ ਸ਼ੇਰੇ ਪੰਜਾਬ ਏਐਮ ਤੋਂ ਵਿਸ਼ੇਸ਼ ਤੌਰ ਤੇ ਮਕਸੂਦਰੇ ਵਾਲੇ ਆਪਣੇ ਸਾਥੀਆਂ ਨਾਲ ਆਏ ਆ। ਦਿਸ਼ਾ ਧੂਰਕੋਟ, ਇਕਬਾਲ ਭੰਮੀਪੁਰਾ।
ਇੱਕ ਵਾਰੀ ਜੀਵਨ ਦੇ ਲਈ ਮੁੱਠੀ ਭਰ ਸਰੀਰ ਹੈ, ਇਹਦਾ ਜਿਗਰਾ ਬਹੁਤ ਵੱਡਾ ਹੈ, ਇਹਦੀ ਖੇਡ ਕਬੱਡੀ ਵੱਡੀ ਹੈ, ਵਧੀਆ ਪ੍ਰਦਰਸ਼ਨ ਕਰਨ ਵਾਲਾ। ਦੇਖਦਾ ਵੀ ਪਾਉਂਦਾ ਹੋਇਆ ਰੇਡ। ਆਹ ਮਾਣੂਕੇ ਗਿੱਲ ਵਾਲਾ ਜੀਵਨ ਵਧਦਾ ਹੋਇਆ ਕਬੱਡੀ ਖਿਡਾਰੀ, ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ। ਔਰ ਸਾਹੋਕੇ ਦਾ ਰਵੀ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਹੁਣ ਦੇਖਦਾ ਵੀ ਗੱਲ ਕੀ ਬਣੂਗੀ, ਕੀ ਕੀ ਗੱਲ ਬਣ ਗਈ, ਕੋਈ ਗੱਲ ਨਾ ਸਮਝ ਵਿੱਚ ਆਵੇ। ਆਹ ਤੱਕਲੇ ਨੂੰ ਵਲ ਪੈ ਗਿਆ ਤੇ ਤੰਦ ਨਾਲ ਲਪੇਟਿਆ ਜਾਵੇ। ਪੁਆਇੰਟ ਇਹ ਜੀਵਨ ਹੈ ਮਾਣੂਕੇ।
ਉਸਤਾਦੀ ਜਦ ਤੇ ਇਹ ਸਟੇਜ ਤੇ ਰੱਖ ਲਿਓ ਸਾਹਿਲ ਸ਼ਰਮਾ ਜੀ। ਲਓ ਜੁੜੀਏ ਅਗਲੀਆਂ ਦੋਨੋਂ ਟੀਮਾਂ ਵੀ ਜਲਦੀ ਨਾਲ। ਆਜ਼ਾਦ ਪੰਜਾਬ ਕੇਸਰੀ ਤੇ ਜੇ ਮੈਂ ਕਕਰਾਲੀ ਸਾਹਿਬ ਗਲਤ ਨਾ ਹੋਵਾਂ ਵੀ ਦੂਜੇ ਪਾਸੇ ਵਾਹ
ਰਿਚਮੰਡ ਵੈਨਕੂਵਰ ਦੀਆਂ ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣਗੇ ਅੱਜ ਦੇ ਇਸ ਕਬੱਡੀ ਕੱਪ ਲਈ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਜਸਪਾਲ
13-13 ਦਾ ਸਾਰਿਆਂ ਦਾ ਧੰਨਵਾਦ ਹੈ, ਮੀਡੀਆ ਵੱਡੀ ਕਵਰੇਜ ਕਰ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਜੀਵਨ ਆ ਗਿਆ। ਜੀਵਨ ਦੇਖਦੇ ਵੀ ਮਾਣੂਕੇ ਵਾਲਾ ਆਹ ਬੱਲੇ ਬੱਲੇ ਕਰਾਉਂਦਾ ਮੁੰਡਾ ਜਲਾਲ ਪਿੰਡ ਦੇ ਵਿੱਚ, ਵੱਡੀ ਗੱਡੀ ਦੇ ਨਾਲ ਵੱਡਾ ਹੋਇਆ ਸਨਮਾਨ। ਅੱਜ ਵੱਡੀ ਰੇਡ ਔਰ ਦੂਸਰੇ ਪਾਸੇ ਖੋਸੇ ਕੋਟਲੇ ਵਾਲਾ ਰਾਜੂ ਐਂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਸੱਜੇ ਖੱਬੇ ਹੋ ਮੁੰਡਾ, ਝਕਾਨੀ ਡਾਜ਼ ਭਾਜ, ਗੱਲ ਦੇਖਦੇ ਵੀ ਕੀ ਬਣੇਗੀ। ਆਓ ਪੁਆਇੰਟ ਜੀਵਨ ਦੇ ਹਿੱਸੇ ਦੇ ਵਿੱਚ, ਬਹੁਤ ਵਧੀਆ ਨੰਬਰ।
ਕਹਿੰਦਾ ਵੀ ਬੰਤ ਨਿੱਜਰ ਦਾ, ਬਜੀਤ ਬਾਸੀ ਦਾ, ਜਸਕਰਨ ਧਾਲੀਵਾਲ ਦਾ, ਜਿੰਨੇ ਵੀਰਾਂ ਦੇ ਵੱਡੇ ਯੋਗਦਾਨ ਨੇ ਸਾਰਿਆਂ ਦਾ ਗਹਿ ਗੜਮਾ ਧੰਨਵਾਦ ਕੀਤਾ ਜਾਂਦਾ ਹੈ। ਔਰ ਜੀਵਨ ਮਾਣੂਕੇ ਗਿੱਲਾਂ ਵਾਲਾ, ਇਹ ਹੈ ਮਾਣੂਕੇ ਗਿੱਲਾਂ ਪਿੰਡ ਦਾ, ਫੁਰਤੀ ਹੈ, ਜੁਗਤੀ ਹੈ, ਚੁਸਤੀ ਹੈ ਮੁੰਡਾ, ਕਹਿੰਦੇ ਪਿੰਡੇ ਦੇ ਹੱਥ ਨਹੀਂ ਟਿਕਣ ਦਿੰਦਾ। ਤੇ ਨੈਕਸਟ ਮੈਚ ਦੀਆਂ ਟੀਮਾਂ ਜਿਹੜੀਆਂ
ਗਿੱਲ, ਜਗਤਾਰ ਪੱਡਾ, ਤਲਵਿੰਦਰ ਬਰਿਆਣੇ ਹੁਣਾਂ ਦਾ ਧੰਨਵਾਦ, ਇਕਬਾਲ ਸੰਧੂ ਹੁਣਾਂ ਦਾ। ਅਗਲੀ ਰੇਡ ਜੀਵਨ ਮਾਣੂਕੇ ਗਿੱਲ ਵਾਲਾ, ਇਹ ਅਜੂਬਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਸਾਹੋਕੇ ਵਾਲਾ, ਖੋਸੇ ਕੋਟਲੇ ਵਾਲਾ ਆ ਰਵੀ ਆ ਨੌਜਵਾਨ ਗੱਭਰੂ। ਇਸ ਵੇਲੇ 6 ਤਰੀਕ ਵਿਨੀਪੈਗ ਦੇ ਕੱਪ ਦੀ ਹੋਣੀ ਆ। ਰਵੀ ਚਾਹਲ ਤੇ ਜਸਟ ਲੋਹਣੀ ਸੱਦਾ ਦੇ ਰਹੇ ਆ। ਉਧਰ ਪੁਆਇੰਟ ਜੀਵਨ ਦਾ।
ਸੰਗੇ ਦਾ, ਬੱਬਲ ਸੰਗਰੂਰ ਦਾ, ਮਨਕੀਰਤ ਔਲਖ ਤੇ ਧੂਰਕੋਟੀਏ ਮਨਜੀਤ ਦਾ, ਗੁਰਮੀਤ ਬਠਾੜੂ ਉਹਨਾਂ ਦਾ, ਸੁੱਖੀ ਬੂਟੇ ਉਹਨਾਂ ਦਾ, ਮਨੀ ਉਹਨਾਂ ਦਾ, ਰਵੀ ਉਹਨਾਂ ਦਾ। ਆ ਇਹ ਨੌਜਵਾਨ ਕਹਿੰਦੇ ਜੀਵਨ, ਜੀਵਨ ਮਾਣੂਕੇ ਗਿੱਲਾਂ ਦਾ। ਉਧਰ ਦੂਜੇ ਪਾਸੇ ਦਿਉਰੇ ਪਿੰਡ ਦਾ ਰਵੀ ਫੇਰ ਰੋਕਣ ਲਈ ਕੋਸ਼ਿਸ਼ ਕਰਦਾ ਹੈ। ਮੂਹਰੇ ਐਨ ਜਿਵੇਂ ਕਹਿੰਦੇ ਵੀ ਟੱਕਰ ਆ ਵੀ ਦੇਖਣ ਵਾਲੀ ਹੈ, ਪਰ ਤਾੜੀਆਂ ਮਾਰਦੇ ਜ਼ੋਰਦਾਰ, ਤਾੜੀਆਂ ਮਾਰਦੇ ਜ਼ੋਰਦਾਰ। ਲੈ ਵੀ ਇਕਬਾਲ, ਜਿਹੜਾ ਫੋਨ ਗੁੰਮ ਹੋਇਆ,
ਨਾਲ ਕਹਿੰਦੇ ਵੀ ਮਨੀ ਚਾਹਲ ਤੇ ਗੁਰਮੀਤ ਬਠਾੜੂ ਹੋਣਾ ਦਾ ਤੇ ਮਨਜੀਤ ਧੂਰਕੋਟ ਦਾ।
ਕੋਲੰਬੀਆ ਟਰੱਕ ਵਾਸ਼ ਵਾਲਿਆਂ ਦਾ ਫੋਨ ਗੁੰਮ ਹੋਇਆ ਤੇ ਉਹਨਾਂ ਨੇ ਬੇਨਤੀ ਕੀਤੀ ਹੈ ਜੇਕਰ ਕੋਈ ਫੋਨ ਸਾਡਾ ਵੀਰ ਪੁੱਜਦਾ ਕਰ ਦੇਵੇਗਾ ਤੇ $500 ਜਿਹੜਾ ਪ੍ਰਾਈਜ਼ ਦਿੱਤਾ ਜਾਣਾ। ਆ ਅਜੂਬਾ ਮਾਣੂਕੇ ਗਿੱਲਾਂ ਦਾ ਪਾ ਕੇ ਰੇਡ, ਐ ਨੌਜਵਾਨ ਵੱਖਰੀਆਂ ਜਿਹੀਆਂ ਹਰਕਾਈਆਂ ਜਿਹੀਆਂ ਆ ਝਕਾਨੀਆਂ ਜਿਹੀਆਂ ਮਾਰਦਾ ਹੋਇਆ, ਝਕਾਨੀਆਂ ਜਿਹੀਆਂ ਮਾਰਦਾ ਹੋਇਆ, ਦੁਨੀਆ ਨੂੰ ਖੁਸ਼ ਕਰਦਾ ਹੋਇਆ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਕੇ ਮੈਦਾਨ ਦੇ ਵਿੱਚ ਤਿਆਰ ਹੈ ਕਿ ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵੇ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ, ਪਾੜ ਕੇ ਸੀਨੇ ਪੱਥਰਾਂ ਦੇ, ਕਿ ਉੱਗਣ ਵਾਲੇ ਉੱਗ ਪੈਂਦੇ ਨੇ, ਪਾੜ ਕੇ ਸੀਨੇ ਪੱਥਰਾਂ ਦੇ।
ਪਾੜ ਕੇ ਸੀਨੇ ਪੱਥਰਾਂ ਦੇ। ਓ ਜੀਵਨ ਹਵਾ ਹਵਾਈ ਹੋ ਗਿਆ।
ਜੀਵਨ ਹਵਾ ਹਵਾਈ ਹੋ ਗਿਆ।
ਬਰਾੜਾ ਬਰਾੜ ਸਾਹਿਬ ਦੇ ਥਾਪੀ।